ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਹਲਕਾ ਲੁਧਿਆਣਾ ਦੀ ਜਿਮਨੀ ਚੋਣ ਦੇ ਲਈ 40 ਸਟਾਰ ਪ੍ਰਚਾਰਕ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ। ਅਸੀਂ ਉਹਨਾਂ ਸਟਾਰ ਪ੍ਰਚਾਰਕਾਂ ਬਾਰੇ ਵੀ ਗੱਲ ਕਰਾਂਗੇ ਤੇ ਦੂਸਰੇ ਪਾਸੇ ਜਿਹੜੇ ਸਭ ਤੋਂ ਵੱਡੇ ਅਤੇ ਵਧੀਆ, ਕਹਿ ਸਕਦੇ ਹਾਂ ਕਿ ਬੈਸਟ ਬੁਲਾਰੇ ਨੇ Congress ਪਾਰਟੀ ਦੇ, ਉਹਨਾਂ ਨੂੰ ਫਿਰ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਕੀ ਇਹ ਮਿਲੀ ਭੁਗਤ ਹੈ ਰਾਜਾ ਵੜਿੰਗ ਦੀ? ਕਿਉਂਕਿ ਰਾਜਾ ਵੜਿੰਗ ਸਾਂਸਦ ਹੋਣ ਦੇ ਨਾਲ ਨਾਲ Congress ਪਾਰਟੀ ਦੇ ਪੰਜਾਬ ਤੋਂ ਪ੍ਰਧਾਨ ਹਨ। ਭੁਪੇਸ਼ ਬਘੇਲ ਦਾ ਨਾਮ ਸਭ ਤੋਂ ਅੱਗੇ ਆਇਆ ਹੈ। ਹਾਲਾਂਕਿ ਭੁਪੇਸ਼ ਬਘੇਲ ਨੂੰ ਇੰਨਾ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ, ਕਿਉਂਕਿ Congress ਪਾਰਟੀ ਦੇ ਵਿੱਚ ਅੰਦਰੂਨੀ ਕਾਟੋ ਕਲੇਸ਼ ਵੀ ਹੈ। ਅੰਦਰੂਨੀ ਜਿਹੜਾ ਜੰਗ ਹੈ, ਉਹ ਜਗ ਜ਼ਾਹਿਰ ਵੀ ਹੋ ਗਿਆ ਹੈ ਕਿ ਇੱਕ ਸਟੇਜ ਤੇ ਇਹ ਨਹੀਂ ਇਕੱਠੇ ਹੋ ਸਕਦੇ, ਇਹ ਪਲਟਵਾਰ ਕਰਦੇ ਨੇ, ਇਹ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਇਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਵਾਂਗੇ। ਲੇਕਿਨ ਜਿਹੜੇ ਸਟਾਰ ਪ੍ਰਚਾਰਕ ਦੀ ਅਸਾਂ ਗੱਲ ਕਰ ਰਹੇ ਹਾਂ, ਉਸ ਤੋਂ ਬਿਨਾਂ ਜਿਹੜਾ ਹੈ ਚੋਣ ਪ੍ਰਚਾਰ ਅਧੂਰਾ ਹੈ। ਉਹਨਾਂ ਦਾ ਵੀ ਸੁਪਨਾ ਸੀ ਕਿ ਮੈਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਮੁੱਖ ਮੰਤਰੀ ਬਣਾਂ, ਮੇਰੇ ਨਾਮ ਤੇ ਲੋਕ ਮੈਨੂੰ ਵੋਟ ਪਾਉਣ ਅਤੇ ਮੈਂ ਲੈ ਕੇ ਆਵਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਦਿਲੀ ਇੱਛਾ ਸੀ ਉਹਨਾਂ ਦੀ। ਸਿਆਸਤ ਨੂੰ ਉਹਨਾਂ ਨੇ ਬਿਜ਼ਨਸ ਨਹੀਂ ਬਣਾਇਆ। ਸਿਆਸਤ ਦੇ ਵਿੱਚ ਉਹਨਾਂ ਨੇ ਵੱਡੇ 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 ਘਾਟੇ ਖਾਧੇ, ਕਈ ਚੈਨਲਾਂ ਤੇ ਕੰਮ ਕੀਤਾ, ਕਮੈਂਟਰੀ ਵੀ ਕਰਦੇ ਰਹੇ। ਅਸੀਂ ਗੱਲ ਕਰਦੇ ਹਾਂ Navjot Singh Sidhu ਦੀ। Navjot Singh Sidhu ਨੂੰ ਫਿਰ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਜੇ ਗੱਲ ਕਰੀਏ ਬੁਲਾਰੇ ਦੀ, ਸਪੀਕਰ ਦੀ, ਕਿ ਸਭ ਤੋਂ ਵਧੀਆ ਸਟਾਰ ਪ੍ਰਚਾਰਕ Navjot Singh Sidhu ਹੀ ਪੰਜਾਬ ਦੇ ਵਿੱਚ ਹੋ ਸਕਦੇ ਨੇ। ਉਹ ਸਮਾਂ ਸੀ ਜਦੋਂ Navjot Singh Sidhu ਨੂੰ ਪੂਰੇ ਭਾਰਤ ਦੇ ਵਿੱਚ Congress ਪਾਰਟੀ ਵੱਲੋਂ ਚੋਣ ਪ੍ਰਚਾਰ ਕਰਾਇਆ ਜਾਂਦਾ ਸੀ, ਲੇਕਿਨ ਫਿਰ ਅੱਖੋਂ ਉਹਲੇ ਕਰ ਦਿੱਤਾ ਹੈ। ਵੱਖ-ਵੱਖ ਪੱਤਰਕਾਰਾਂ ਦੀ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਉਹ ਕਹਿੰਦੇ ਨੇ ਕਿ Navjot Singh Sidhu ਨੂੰ ਇੱਕ ਤਰ੍ਹਾਂ ਦਾ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ, ਕਿਉਂਕਿ Navjot Singh Sidhu ਵੈਸੇ ਤੇ ਕਹਿ ਰਹੇ ਨੇ ਕਿ ਸਿਆਸਤ ਬਾਰੇ ਮੈਂ ਦੱਸਾਂਗਾ, ਮੈਂ ਕਿਹੜੇ ਪਾਸੇ ਜਾਣਾ ਹੈ, ਮੈਂ ਕੀ ਧਮਾਕਾ ਕਰਨਾ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਪੱਤਰਕਾਰਾਂ ਦੀ ਪ੍ਰਤੀਕਿਰਿਆ ਵੱਖ-ਵੱਖ ਬੁੱਧੀਜੀਵੀ ਕਹਿੰਦੇ ਨੇ ਕਿ Navjot Singh Sidhu ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੀਦਾ ਸੀ। Navjot Singh Sidhu ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ Congress ਪਾਰਟੀ ਨੂੰ ਹੈਂਡਲ ਕਰ ਸਕਦੇ ਨੇ। ਈਵਨ ਦੋ ਉਹਨਾਂ ਕਿਹਾ ਵਾਗਡੋਰ ਵੀ ਦੇ ਦੇਣੀ ਚਾਹੀਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ Congress ਪਾਰਟੀ ਦੇ ਵਿੱਚ ਵੀ ਕੁਝ ਅਜਿਹੇ ਲੋਕ ਨੇ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ, ਜਿਹੜੇ ਪੰਜਾਬ ਦੇ ਹੱਕਾਂ ਦੀ ਨਹੀਂ ਗੱਲ ਕਰਦੇ, ਸਿਰਫ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਨ ਦੀ ਪਈ ਹੋਈ ਹੈ, ਉਹਨਾਂ ਨੂੰ ਪ੍ਰਧਾਨ ਬਣਨ ਦੀ ਪਈ ਹੋਈ ਹੈ। ਇਸ ਕਰਕੇ Navjot Singh Sidhu ਦਾ ਆਉਣਾ ਜ਼ਰੂਰੀ ਸੀ, ਲੇਕਿਨ ਸਟਾਰ ਪ੍ਰਚਾਰਕਾਂ ਦੀ ਲਿਸਟ ਵਿੱਚ Navjot Singh Sidhu ਦਾ ਨਾਮ ਨਹੀਂ ਆਇਆ। ਇੰਜ ਲੱਗਦਾ ਹੈ ਜਿਵੇਂ Navjot Singh Sidhu ਨੂੰ Congress ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੋਵੇ। ਧੰਨਵਾਦ।